ਪ੍ਰੇਮਨ ਰਾਮ ਸੈਉ ਕਰ ਪ੍ਰੀਤ ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ ਜ਼ਬਾਨ ਨਾਲ ਉਸ ਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣ ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ ਮੈਂ ਹੁਣੇ ਹੀ ਸਰਦਾਰ ਮਨਜੀਤ ਸਿੰਘ ਨੂੰ ਕਹਿਣਾ ਜਿਹੜਾ ਉੱਪਰ ਲਿਖਿਆ ਹੋਇਆ ਆਂਦਾ ਇਹ ਤੇ ਤੁਸੀਂ ਪੜ੍ਹੋਗੇ ਸੁਣ ਨਹੀਂ ਸਕਦੇ ਕੀਰਤਨ ਨੂੰ ਪੜਨਾ ਨਹੀਂ ਕੀਰਤਨ ਨੂੰ ਸੁਣਨਾ ਹੈ गल समझ नहीं आई ध्यान साधना तो उसी बहुत दूर चले गए कीर्तन हो रहा है वेच के या खोल के ध्यान अंतरमुखी करो सुनो अखा इतने टिक सुनोगे पढ़ोगे खेड सुन बड़ेगी सुन के शब्द ने अंदर जाना है अमृत वेले बा पढ़ो और इस वास्ते पढ़ो कि पढ़ना एक दिन जपना हो जाए जे पढ़ना जपना नहीं बनया ਤੋ ਫਿਰ ساری ਜ਼ਿੰਦਗੀ ਪੜਦਾ ਰਹੇ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇਗਾ ਇਹ ਵੀ ਮੈਰਜ਼ ਕਰਨਾ ਹੁਣੇ ਮੈਰਜ਼ ਕੀਤੀ 18 18 ਘੰਟੇ ਪਾਠ ਕਰਨ ਵਾਲੇ ਮੈਂ 파ਠੀ ਦੇਖੇ ਨੇ ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ ਪੜਨ ਨਾਲ ਕੁਝ ਵੀ ਨਹੀਂ ਹੁੰਦਾ ਜਪਣ ਨਾਲ ਹੁੰਦਾ ਜਪਣਾ ਤੇ 1 ਮਿੰਟ ਦਾ ਵੀ ਬਦਲ ਕੇ ਰੱਖ ਦੇਗਾ ਪੜਨਾ ساری ਜ਼ਿੰਦਗੀ ਦਾ ਵੀ ਨਹੀਂ ਬਦਲੇਗਾ ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ ਪੜੀਏ ਜੇਤੀ ਯਾਰ ਜਾ ਪੜੀਏ ਜੇਤੇ ਸਵਾਸ ਨੌਨੇ ਕਲੇਖੇ ਇੱਕ ਗਲ ਹੋਰ ਹੋਵੇਂ ਝਕਣਾ ਜਾ